ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Thank you Jesus, thank you Jesus, thank you Jesus. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਸਰਵ ਸ਼ਕਤੀਮਾਨ ਪਰਮੇਸ਼ਰ, ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਰੱਬਾ ਰਾ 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 ਬਾਰਾ ਯਾ ਕਾ ਥਾ ਨਾ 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 ਮਾ ਯਾ ਕਾ ਥਾ ਨਾ ਲਾ ਰਾ ਬਾਰਾ ਰੇ ਬੋਰੋ ਸ਼ੇਕੇ ਤੇ ਨੇ ਲੇ ਰੇ ਬੋਰੋ ਸ਼ੇਕੇ ਤੇ ਨੇ ਲੇ ਰੇ ਬੋਰੋ ਸ਼ਿਖਾ ਥਾ ਨਾ ਲਾ ਰਾ ਬਾ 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 ਰੇ ਕੇ ਤੇ ਨੇ ਲੇ ਰੇ ਬੋਰੋ ਸ਼ੇਕੇ ਤੇ ਨੇ ਲੇ ਰੇ ਬੇਰੇ ਸ਼ੇਕੇ ਤੇ ਨੇ ਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਰੇ ਬੋਰੋ ਸ਼ਿਖਾ ਥਾ ਨਾ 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 ਮਾ ਯਾ ਕਾ ਥਾ ਨਾ ਲਾ ਰਾ ਬਾਰਾ। Thank you Jesus, thank you Jesus, thank you Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਅਤਮਾਨ, ਸਰਬ ਸ਼ਕਤੀਮਾਨ, ਦਿਆਲੂ, ਕਿਰਪਾਲੂ ਤੇ ਧਰਮੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਭ ਸੱਚੇ ਔਰ ਜ਼ਿੰਦਾ ਮਹਾਨ ਇੱਕੋ ਜੀਵਿਤ ਮਾਤਰ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Good morning Holy Spirit. ਪਵਿੱਤਰ ਆਤਮਾ, we are welcome you in the mighty name of Jesus Christ. ਪਵਿੱਤਰ ਆਤਮਾ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ। ਸੋ ਸਭ ਜਨ ਜਿਨੇ ਅੱਜ ਦੀ ਇਸ ਮਾਰਨਿੰਗ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਮੈਂ ਤੁਹਾਡਾ ਸਭਨਾਂ ਦਾ ਸਵਾਗਤ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ, ਉਹਦੀ ਜ਼ਿੰਦਾ ਹਜ਼ੂਰੀ ਵਿੱਚ, ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ, ਜਿੱਥੇ ਆ ਕੇ ਜ਼ਿੰਦਗੀਆਂ, ਹਾਲਾਤ ਪਰਮੇਸ਼ਰ ਜਨਰੇਸ਼ਨ ਤੱਕ ਸੇਮ ਨਹੀਂ ਛੱਡਦੇ। ਅੱਜ ਉਹੀ ਪਰਮੇਸ਼ਰ ਜੋ ਕੱਲ ਸੀ, ਜੋ ਯੁੱਗੋ ਯੁੱਗ ਇੱਕੋ ਜਿਹਾ ਰਹਿਣ ਵਾਲਾ ਪਰਮੇਸ਼ਰ ਆ, ਅੱਜ ਵੀ ਉਹ ਸਾਡੇ ਵਿੱਚ ਮੌਜੂਦ ਆ। ਉਹਦੀ ਜੀਵਿਤ ਸਾਮਰਥ ਸਾਡੇ ਵਿੱਚ ਆ, ਉਹਦਾ ਆਤਮਾ, ਜੀਵਿਤ ਆਤਮਾ ਜਿਸ ਨੇ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ, ਅੱਜ ਉਹੀ ਪਰਮੇਸ਼ਰ ਦਾ ਜੀਵਿਤ ਆਤਮਾ ਸਾਡੇ ਵਿੱਚ ਆ, ਜਿਹਨੂੰ ਤੁਸੀਂ ਕਹੋ ਕਿ ਖੁਦਾਵੰਦ ਪਾਕ ਰੂਹ, ਮੇਰੇ ਪਰਮੇਸ਼ਰ ਦੇ ਜੀਵਿਤ ਆਤਮਾ, ਮੈਂ ਤੁਹਾਡਾ ਸਵਾਗਤ ਕਰਦਾ, ਮੈਂ ਤੁਹਾਡੀ ਪ੍ਰੈਜ਼ੈਂਸ ਦਾ ਆਨਰ ਕਰਦਾ ਪਿਤਾ, ਮੈਂ ਆਪਣੇ ਆਪ ਨੂੰ ਸਮਰਪਿਤ ਕਰਦਾ ਤੇਰੇ ਅੱਗੇ, ਮੈਂ ਸਰੈਂਡਰ ਕਰਦਾ ਪਿਤਾ ਤੇਰੀ ਦਿਆਲਗੀ, ਤੇਰੀ ਭਲਾਈ ਨੂੰ ਪਰਮੇਸ਼ਰ। ਮੈਂ ਯਾਦ ਕਰਦਾ ਹਾਂ ਧੰਨਵਾਦ ਦੀਆਂ ਭੇਟਾਂ ਦੇ ਨਾਲ ਪਰਮੇਸ਼ਰ, ਇਹਨਾਂ ਖੁਦਾਵੰਦ ਖੁਦਾ ਇਹਨਾਂ ਭੇਂਟਾਂ ਦੇ ਨਾਲ, ਇਹਨਾਂ ਬਲੀਦਾਨਾਂ ਆਪਣੀ ਜ਼ੁਬਾਨ ਦੇ ਦੁਆਰਾ ਜਿਹੜੇ ਬਲੀਦਾਨ ਧੰਨਵਾਦ ਦੇ ਮੈਂ ਤੇਰੇ ਹਜ਼ੂਰ ਲੈ ਕੇ ਆ ਪਿਤਾ, ਇਹਨਾਂ ਨੂੰ ਆਪਣੇ ਸਵਰਗ ਰਾਜ ਚ ਕਬੂਲ ਕਰ ਪਿਤਾ। ਮੈਂ ਤੇਰੇ ਆਂਗਨਾਂ ਵਿੱਚ ਪ੍ਰਵੇਸ਼ ਕਰਦਾ ਪਿਤਾ, ਤੇਰੀ ਸ਼ੁਕਰਗੁਜ਼ਾਰੀ ਕਰਦਿਆਂ ਹਾਂ, ਤੇਰਾ ਧੰਨਵਾਦ ਕਰਦਿਆਂ ਹਾਂ ਲਾਰਡ, ਤੇਰੀ ਤਾਰੀਫ ਕਰਦਿਆਂ ਹਾਂ ਪਰਮੇਸ਼ਰ। ਮੈਂ ਆਪਣੇ ਆਪ ਨੂੰ ਝੁਕਾਉਣਾ, ਮੈਂ ਸਮਰਪਿਤ ਕਰਦਾ ਪਿਤਾ, ਔਰ ਲਾਰਡ ਮੈਂ thanks giving ਦਿੰਨਾ ਪਰਮੇਸ਼ਰ, ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ। ਖੁਦਾਵੰਦ, ਇੱਕ ਵਾਰ ਫਿਰ ਤੋਂ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ ਸੀ। ਦਇਆ ਦੇ ਲਈ ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ ਲਾਰਡ। ਖੁਦਾਵੰਦ, ਅਸੀਂ ਜਾਣਦੇ ਅਸੀਂ ਆਏ ਨਹੀਂ ਬਲਕਿ ਲਿਆਏ ਗਏ ਹਾਂ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦੇ ਦੁਆਰਾ। ਔਰ ਪਾਕ ਰੂਹ, ਅਗਰ ਤੁਸੀਂ ਲੈ ਕੇ ਆਏ ਤਾਂ ਅੱਜ ਮੇਰੇ ਜੀਵਨ ਨੂੰ ਛੂਓ ਲਾਰਡ। ਅਗਰ ਮੈਂ ਤੇਰੇ ਵੱਲੋਂ ਆਇਆ ਪਰਮੇਸ਼ਰ, ਤਾਂ ਖੁਦਾਵੰਦ ਅੱਜ ਮੇਰੇ ਜੀਵਨ ਨੂੰ ਸੇਮ ਨਾ ਛੱਡੀ, ਮੇਰੇ ਘਰਾਣੇ ਨੂੰ, ਮੇਰੇ ਬੱਚਿਆਂ ਨੂੰ ਪਰਮੇਸ਼ਰ।
ਜਿਹੜੀਆਂ ਪ੍ਰਾਰਥਨਾ ਮੈਂ ਤੇਰੇ ਅੱਗੇ ਕਰ ਰਿਹਾ, ਉਹਨਾਂ ਪ੍ਰਾਰਥਨਾਵਾਂ ਦੇ ਉੱਤਰ ਮੈਨੂੰ ਦੇ ਪਵਿੱਤਰ ਆਤਮਾ, ਕਿਉਂਕਿ ਤੂੰ ਸਾਡਾ ਉਹ ਪਰਮੇਸ਼ਰ ਆ ਖੁਦਾਵੰਦ ਜੋ ਨਾ ਕਦੀ ਸੌਂਦਾ ਨਾ ਕਦੀ ਉਂਘਲਾਉਂਦਾ ਵਾ ਪਰਮੇਸ਼ਰ। ਔਰ ਖੁਦਾਵੰਦ ਬਲਕਿ ਪਰਮੇਸ਼ਰ ਤੂੰ ਆਪਣੇ ਕੰਨ ਨੂੰ ਝੁਕਾ ਕੇ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਦਾ। ਖੁਦਾਵੰਦਾ ਸਾਡੇ ਬਹਾਏ ਬਹਿੰਦੇ ਆਂਸੂਆਂ ਨੂੰ ਕੁੱਪੀ ਦੇ ਵਿੱਚ ਸੰਭਾਲਦਾ ਪਰਮੇਸ਼ਰ। ਤੂੰ ਇੱਕ ਵੀ ਆਂਸੂ ਨੂੰ ਵਿਅਰਥਾ ਨਹੀਂ ਜਾਣ ਦਿੰਦਾ ਪਰਮੇਸ਼ਰ, ਤੂੰ ਉਹਨਾਂ ਨੂੰ ਜ਼ਮੀਨ ਤੇ ਨਹੀਂ ਡਿੱਗਣ ਦਿੰਦਾ ਪਰਮੇਸ਼ਰ। ਖੁਦਾਵੰਦਾ ਸਾਡੀਆਂ ਕੀਤੀਆਂ ਹੋਈਆਂ ਪ੍ਰਾਰਥਨਾ ਦੇ ਫਲ ਤੂੰ ਸਾਨੂੰ ਦਿੰਨਾ ਪਰਮੇਸ਼ਰ, ਪ੍ਰਾਰਥਨਾਵਾਂ ਨੂੰ ਤੂੰ ਵਿਅਰਥ ਨਹੀਂ ਜਾਣ ਦਿੰਦਾ ਪਰਮੇਸ਼ਰ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਸ਼ਕਤੀਮਾਨ ਪਰਮੇਸ਼ਰ। ਖੁਦਾਵੰਦ ਤੇਰੀ ਮਹਾਨ ਦਇਆ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਤੂੰ ਐਸਾ ਪਿਆਰਾ, ਤੂੰ ਐਸਾ ਮੁਬਾਰਕ ਪਰਮੇਸ਼ਰ ਆ, ਐਸਾ ਦਇਆਵਾਨ ਆ, ਤੂੰ ਐਸਾ ਦਿਆਲੂ, ਤੂੰ ਐਸਾ ਕਿਰਪਾਲੂ ਪਰਮੇਸ਼ਰ ਆ। ਤੂੰ ਸਾਡੇ ਦੁੱਖਾਂ ਦੇ ਵਿੱਚ ਸਾਨੂੰ ਸੰਭਾਲਣ ਵਾਲਾ ਪਰਮੇਸ਼ਰ, ਸਾਡੀਆਂ ਮਾਂਦੀਆਂ ਵਿੱਚ ਤੂੰ ਸਾਨੂੰ ਚੰਗਾ ਕਰਨ ਵਾਲਾ ਪਰਮੇਸ਼ਰ। ਖੁਦਾਵੰਦਾ ਤੂੰ ਸਾਨੂੰ ਡਿੱਗਿਆਂ ਨੂੰ ਚੁੱਕਣ ਵਾਲਾ ਪਰਮੇਸ਼ਰ, ਸਾਨੂੰ ਲੜਖੜਾਉਣ ਵਾਲਿਆਂ ਨੂੰ ਸੰਭਾਲਣ ਵਾਲਾ ਪਰਮੇਸ਼ਰ ਆ। ਲਾਰਡ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਜਨ ਕਹੋ ਕਿ ਪਰਮੇਸ਼ਰ ਮੈਂ ਤੇਰੇ ਹਰ ਵੱਡੇ ਛੋਟੇ ਕੰਮ ਨੂੰ ਯਾਦ ਕਰਦਾ ਪਿਤਾ, ਜਿਹੜਾ ਤੂੰ ਕਰ ਚੁੱਕਿਆ, ਜਿਹੜਾ ਤੂੰ ਨਹੀਂ ਕੀਤਾ, ਜੋ ਤੂੰ ਕਰਨ ਜਾ ਰਿਹਾ। ਮੈਂ ਇੱਕ ਇੱਕ ਚੀਜ਼ ਲਈ, ਇੱਕ ਚੀਜ਼ ਦੇ ਲਈ ਤੇਰਾ ਧੰਨਵਾਦ ਕਰਦਾ, ਤੇਰੀ ਇੱਕ ਇੱਕ ਕਿਰਪਾ ਦੇ ਲਈ, ਤੇਰੇ ਬਹਿੰਦੇ ਲਹੂ ਦੇ ਲਈ, ਤੇਰੇ ਕਰੂਸ ਦੇ ਲਈ। ਖੁਦਾਵੰਦਾ ਯਹੋਵਾ ਪਰਮੇਸ਼ਰ ਤੂੰ ਸਿੰਘਾਸਨ ਨੂੰ ਛੱਡ ਕੇ ਇਸ ਧਰਤੀ ਉੱਤੇ ਆ ਗਿਆ, ਉਹਦੇ ਲਈ ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਲਾਰਡ ਆਪਣਾ ਮਸਹ ਦੇ, ਆਪਣਾ ਅਭਿਸ਼ੇਕ ਦੇ, ਮੇਰੇ ਹੋਠਾਂ ਨੂੰ ਪਵਿੱਤਰ ਕਰ, ਮੇਰੀਆਂ ਸੋਚਾਂ ਨੂੰ ਪਵਿੱਤਰ ਕਰ, ਮੈਨੂੰ ਜੀਵਿਤ ਵਿਵੇਕ ਦੇ ਪਿਤਾ, ਮੈਨੂੰ ਸ਼ੁੱਧ ਮਨ ਦੇ ਖੁਦਾਵੰਦਾ, ਤਾਂ ਕਿ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਸਿੱਧ ਹੋ ਕੇ ਚੱਲਦਾ ਜਾਵਾਂ, ਵੱਧਦਾ ਜਾਵਾਂ ਪਰਮੇਸ਼ਰ। ਇਹਨਾਂ ਪ੍ਰਾਰਥਨਾਵਾਂ ਦੇ ਦੁਆਰਾ ਪਰਮੇਸ਼ਰ ਖੁਦਾਵੰਦ ਮੇਰੀ ਜ਼ਿੰਦਗੀ, ਮੇਰੇ ਹਾਲਾਤ ਸੇਮ ਨਾ ਰਹਿਣ ਦੇ ਪਿਤਾ। ਮੈਂ ਜਾਣਦਾ ਖੁਦਾਵੰਦ ਖੁਦਾ ਯਹੋਵਾ ਜੋ ਤੇਰੀ ਹਜ਼ੂਰੀ ਵਿੱਚ ਆਉਂਦਾ ਪਰਮੇਸ਼ਰ ਉਹ ਉੱਦਾਂ ਵਾਪਸ ਨਹੀਂ। ਡਿਕਲੇਅਰ ਕਰੋ ਆਪਣੀ ਲਾਈਫ ਦੇ ਉੱਤੇ ਕਿ ਪਰਮੇਸ਼ਰ ਖੁਦਾਵੰਦ ਅੱਜ ਇਹ ਮੇਰਾ ਦਿਨ ਆ ਪਰਮੇਸ਼ਰ, ਮੈਂ ਚੰਗਾ ਹੋ ਕੇ ਜਾਵਾਂਗਾ, ਮੈਂ ਬਲੈਸਡ ਹਾਂ ਪਰਮੇਸ਼ਰ, ਮੈਂ ਆਪਣੀ ਜਿੱਤ ਨੂੰ ਲੈ ਕੇ ਜਾਵਾਂਗਾ ਪਰਮੇਸ਼ਰ। ਖੁਦਾਵੰਦ ਮੈਂ ਵਿਸ਼ਵਾਸ ਕਰਦਾ ਵਾਂ ਪਰਮੇਸ਼ਰ, ਲਾਰਡ ਅਸੀਂ ਤੇਰੀ ਚੁਣੀ ਹੋਈ ਕੌਮ ਆ ਪਰਮੇਸ਼ਰ, ਮੈਂ ਤੇਰੇ ਵੰਸ਼ ਵਿੱਚੋਂ ਆ ਖੁਦਾਵੰਦ ਖੁਦਾ, ਔਰ ਤੂੰ ਮੈਨੂੰ ਚਮਕਾਵੇਂਗਾ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਜ ਦੇ ਨਾਲ ਦਿਨੋ ਦਿਨ ਵੱਧਦਾ ਜਾਂਦਾ ਪਰਮੇਸ਼ਰ। ਤੂੰ ਕਿਹਾ ਤੂੰ ਬਚ ਤੇ ਤੇਰਾ ਘਰਾਣਾ ਬਚਾਇਆ ਜਾਏਗਾ ਪਿਤਾ। ਮੈਂ ਵਿਸ਼ਵਾਸ ਕਰਦਾ ਤੂੰ ਮੈਨੂੰ ਬਚਾ ਰਿਹਾ ਪਰਮੇਸ਼ਰ, ਮੇਰੇ ਘਰਾਣੇ ਤੇ ਤੇਰੀ ਦਇਆ ਰਹੀ, ਅਸੀਂ ਬਚ ਚੁੱਕੇ ਹਾਂ ਪਰਮੇਸ਼ਰ। ਤੇਰੇ ਇਸ ਉਧਾਰ ਦੇ ਲਈ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ, ਤੇਰੀ ਸਲਵੇਸ਼ਨ ਦੇ ਲਈ ਪਿਤਾ ਜੋ ਤੂੰ ਮੇਰੇ ਜੀਵਨ ਦੇ ਉੱਤੇ ਦਿੱਤੀ, ਮੈਂ ਤੇਰਾ ਧੰਨਵਾਦ ਕਰਦਾ। ਸੋ ਸਭ ਜਨ ਆਪਣੇ ਆਪ ਨੂੰ ਰੈਡੀ ਕਰੋ ਪਰਮੇਸ਼ਰ ਦੇ ਜੀਵਿਤ ਵਚਨ ਦੇ ਲਈ। ਕਹਿੰਦਾ ਹੈ ਕਿ ਪਰਮੇਸ਼ਰ ਮੈਂ ਤੇਰੇ ਮੂੰਹ ਦੀਆਂ ਗੱਲਾਂ ਨੂੰ ਸੁਣਨ ਦੇ ਲਈ ਤਿਆਰ ਹਾਂ, ਤੇਰੇ ਪਵਿੱਤਰ ਵਚਨਾਂ ਨੂੰ ਪਰਮੇਸ਼ਰ, ਅਨਮੋਲ ਵਚਨਾਂ ਨੂੰ ਖੁਦਾਵੰਦ ਖੁਦਾ, ਜਿਸ ਨੂੰ ਤੂੰ ਆਪਣੇ ਨਾਮ ਤੋਂ ਵੀ ਮਹੱਤਵਪੂਰਨ ਆਦਰ ਦਿੰਨਾ ਪਰਮੇਸ਼ਰ, ਤੂੰ ਮੇਰੀ ਲਾਈਫ ਦੇ ਦੁਆਰਾ, ਮੇਰੀ ਲਾਈਫ ਦੇ ਉੱਤੇ ਪਰਮੇਸ਼ਰ ਆਪਣੇ ਵਚਨਾਂ ਦੇ ਦੁਆਰਾ ਤੂੰ ਮੈਨੂੰ ਬਲੈਸ ਕਰਨ ਜਾ ਰਿਹਾ ਪਿਤਾ। ਇਹਦਾ ਆਦਰ ਤੇ ਆਨਰ ਕਰਦਾ, ਮੈਨੂੰ ਰਿਸੀਵ ਕਰਦਾ ਪਿਤਾ, ਮੈਂ ਤੇਰਾ ਧੰਨਵਾਦ ਕਰਦਾ। ਮੈਂ ਤੇਰੀ ਬਰਕਤ ਨੂੰ, ਤੇਰੇ ਇਸ ਜੀਵਤ ਵਚਨ ਦੀ ਬਰਕਤ ਨੂੰ ਮੈਂ ਗ੍ਰਹਿਣ ਕਰਦਾ। ਮੇਰੀ ਜ਼ਮੀਨ ਖੁਦਾਵੰਦ ਜੋ ਖੁਦਾਵੰਦ ਖੁਦਾ ਬੰਜਰ ਹੋ ਚੁੱਕਿਆ ਹੈ, ਤੇਰੇ ਵਚਨ ਦੇ ਦੁਆਰਾ ਸੌ ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਮੇਰੇ ਤੇ ਦਇਆ ਕਰ ਪਿਤਾ, ਇਹਦੇ ਵਚਨ ਦੇ ਦੁਆਰਾ ਮੈਂ ਬਹੁਤਿਆਂ ਨੂੰ ਬਚਾ ਸਕਾਂ।
ਮੈਂ ਵਚਨ ਤੇ ਚੱਲਾਂ ਔਰ ਬਹੁਤਿਆਂ ਨੂੰ ਚਲਾ ਸਕਾਂ। ਮੈਨੂੰ ਐਸਾ ਗ੍ਰੇਸ ਦੇ ਜੋ ਕੰਮ ਤੂੰ ਮੈਨੂੰ ਸੌਂਪਿਆ ਉਹਨੂੰ ਮੈਂ ਪੂਰਾ ਕਰ ਸਕਾਂ ਪਰਮੇਸ਼ਰ। ਇੱਕ ਮੈਂ ਤੇਰਾ ਅੱਛਾ ਸੇਵਕ ਹੋਵਾਂ ਪਰਮੇਸ਼ਰ, ਮੈਂ ਇੱਕ ਤੇਰਾ ਇੱਕ ਅੱਛਾ ਪ੍ਰੀਚਰ ਹੋਵਾਂ ਪਰਮੇਸ਼ਰ, ਮੈਂ ਇੱਕ ਤੇਰਾ ਅੱਛਾ ਦਾਸ ਹੋਵਾਂ ਪਰਮੇਸ਼ਰ, ਮੈਂ ਤੇਰੇ ਸੁਸਮਾਚਾਰ ਨੂੰ ਸੁਣਾਉਣ ਵਾਲਾ ਇੱਕ ਬੈਸਟ ਪਰਮੇਸ਼ਰ ਤੇਰਾ ਉਹ ਖੁਦਾਵੰਦ ਖੁਦਾ ਦਾਸ ਹੋਵਾਂ ਜਿਹਨੂੰ ਤੂੰ ਪਰਮੇਸ਼ਰ ਬਣਾਇਆ, ਜਿਹਨੂੰ ਤੂੰ ਪਰਮੇਸ਼ਰ ਇਸਤੇਮਾਲ ਕਰੇਗਾ। ਖੁਦਾਵੰਦ ਅੱਜ ਮੇਰੀ ਲਾਈਫ ਤੇ ਪਿਤਾ ਮੈਨੂੰ ਬਰਕਤ ਦੇ, ਆਪਣੇ ਵਚਨ ਦੇ ਦੁਆਰਾ ਮੇਰੇ ਨਾਲ ਗੱਲ ਕਰ ਪਿਤਾ, ਤਾਂ ਕਿ ਮੈਂ ਬਹੁਤਿਆਂ ਤੱਕ ਤੇਰੀ ਮਹਿਮਾ ਕਰ ਸਕਾਂ। ਸਭ ਜਨ ਕਹਿੰਦੇ ਹਾਂ ਕਿ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਤੇਰੇ ਜੀਵਿਤ ਵਚਨ ਦੇ ਲਈ। ਔਰ ਲਾਰਡ ਜਿੰਨੇ ਜਨ ਅੱਜ ਦੇ ਵਚਨ ਨੂੰ ਸੁਣਨ ਤੇਰੇ ਜੀਵਿਤ ਨਾਮ ਚ ਖੁਦਾਵੰਦ ਇਹ ਬਲੈਸਡ ਹੋਣ, ਇਹਨਾਂ ਦੀ ਬੁੱਧੀ ਪਰਮੇਸ਼ਰ ਖੁੱਲ ਜਾਵੇ, ਤੇਰਾ ਆਤਮਾ ਇਹਨਾਂ ਨੂੰ ਆਸ਼ੀਸ਼ਿਤ ਕਰੇ, ਇਹ ਵਚਨ ਦੇ ਭੇਤਾਂ ਨੂੰ ਇਹਨਾਂ ਤੇ ਖੋਲੇ ਪਿਤਾ, ਤੇਰੀ ਦਇਆ ਤੇਰੀ ਕਰੁਣਾ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਇਸ ਵਚਨ ਨੂੰ ਪੜਾਂਗੇ ਔਰ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਹਾਲੇਲੂਇਆ। ਹੇ ਯਹੋਵਾ ਮੇਰੇ ਮੁਕਤੀ ਦੇ ਪਰਮੇਸ਼ਰ, ਮੈਂ ਦਿਨ ਨੂੰ ਵੀ ਅਤੇ ਰਾਤ ਨੂੰ ਵੀ ਤੇਰੀ ਅੱਗੇ ਦੁਹਾਈ ਦਿੱਤੀ। ਮੇਰੀ ਪ੍ਰਾਰਥਨਾ ਤੇਰੇ ਹਜ਼ੂਰ ਪਹੁੰਚੇ, ਮੇਰੀ ਹਾਹਾਕਾਰ ਵੱਲ ਕੰਨ ਝੁਕਾ। ਮੇਰੀ ਜਾਨ ਤੇ ਬੁਰਿਆਰਿਆਂ ਨਾਲ ਭਰੀ ਹੋਈ ਹੈ ਅਤੇ ਮੇਰਾ ਜੀਵਨ ਪਤਾਲ ਦੇ ਨੇੜੇ ਢੁਕਦਾ ਜਾਂਦਾ ਹੈ। ਮੈਂ ਗੋਰ ਵਿੱਚ ਲਹਿ ਵਾਲਿਆਂ ਦੇ ਨਾਲ ਗਿਣਿਆ ਗਿਆ, ਮੈਂ ਨਿਰਬਲ ਮਰਦ ਵਰਗਾ ਹੋ ਗਿਆ ਹਾਂ। ਮੈਂ ਮੁਰਦਿਆਂ ਵਿੱਚ ਸੁੱਟਿਆ ਗਿਆ ਹਾਂ, ਮੈਂ ਉਹਨਾਂ ਵੱਡਿਆਂ ਵਾਂਗੂ ਹੋ ਗਿਆ ਜਿਹੜੇ ਕਬਰ ਵਿੱਚ ਲੇਟੇ ਪਏ ਹਨ, ਜਿਨ੍ਹਾਂ ਨੂੰ ਤੂੰ ਫਿਰ ਚੇਤੇ ਨਹੀਂ ਕਰਦਾ ਅਤੇ ਉਹ ਤੇਰੇ ਹੱਥੋਂ ਵਿਛੜ ਗਏ ਹਨ। ਮੈਂ ਤੈਨੂੰ ਅੱਤ ਡੂੰਘੀ ਗੌਰ ਅਤੇ ਹਨੇਰਿਆਂ ਤੇ ਗਹਿਰਾ ਗਹਿਰੀਆਂ ਥਾਵਾਂ ਵਿੱਚ ਰੱਖਿਆ ਹੈ। ਤੇਰਾ ਕਹਿਰ ਮੇਰੇ ਉੱਤੇ ਡਾਢਾ ਭਾਰੀ ਪਿਆ ਹੋਇਆ ਹੈ ਅਤੇ ਆਪਣੀਆਂ ਸਾਰੀਆਂ ਮੌਜਾਂ ਨਾਲ ਮੈਂ ਤੈਨੂੰ ਦੁੱਖ ਦਿੱਤਾ ਹੈ। ਮੇਰੇ ਜਾਣ ਪਹਿਚਾਣਾਂ ਨੂੰ ਤੈਂ ਮੇਰੇ ਤੋਂ ਦੂਰ ਕੀਤਾ ਤੇ ਮੈਨੂੰ ਉਹਨਾਂ ਲਈ ਘਿਆਉਣਾ ਬਣਾਇਆ ਹੈ। ਮੈਂ ਬੰਦ ਹਾਂ ਤੇ ਮੇਰੇ ਤੋਂ ਬਾਹਰ ਨਿਕਲਿਆ ਨਹੀਂ ਜਾਂਦਾ। ਹੇ ਯਹੋਵਾ, ਮੈਂ ਨਿੱਤ ਤੈਨੂੰ ਪੁਕਾਰਿਆ ਹੈ, ਮੈਂ ਆਪਣੇ ਹੱਥ ਤੇਰੀ ਵੱਲ ਅੱਡੇ ਹੋਏ ਹਨ। ਕੀ ਤੂੰ ਮੁਰਦਿਆਂ ਨੂੰ ਅਚਰਜ ਵਿਖਾਵੇਂਗਾ? ਕੀ ਰੂਹਾਂ ਉੱਠ ਕੇ ਤੈਨੂੰ ਸਲਾਉਣਗੀਆਂ? ਕੀ ਕਬਰ ਵਿੱਚ ਤੇਰੀ ਦਇਆ ਅਤੇ ਨਰਕ ਕੁੰਡ ਵਿੱਚ ਤੇਰੀ ਸੱਚਾਈ ਦਾ ਵਰਣਨ ਹੋਵੇਗਾ? ਕੀ ਤੇਰੇ ਅਚਰਜ ਹਨੇਰੇ ਵਿੱਚ ਜਾਣੇ ਜਾਣਗੇ ਅਤੇ ਤੇਰਾ ਧਰਮ ਭੁੱਲਣ ਹਾਰੇ ਦੇਸ਼ ਵਿੱਚ? ਯਹੋਵਾ, ਮੈਂ ਤੇਰੇ ਅੱਗੇ ਦੁਹਾਈ ਦਿੱਤੀ ਹੈ ਅਤੇ ਅੰਮ੍ਰਿਤ ਵੇਲੇ ਮੇਰੀ ਪ੍ਰਾਰਥਨਾ ਤੇਰੇ ਹਜ਼ੂਰ ਆਵੇਗੀ। ਹੇ ਯਹੋਵਾ, ਤੂੰ ਕਿਉਂ ਮੇਰੀ ਜਾਨ ਨੂੰ ਤਿਆਗਦਾ ਹੈ? ਤੂੰ ਆਪਣਾ ਮੂੰਹ ਮੈਥੋਂ ਕਿਉਂ ਲੁਕਾਉਂਦਾ ਹੈ? ਮੇਰੀ ਜਵਾਨੀ ਤੋਂ ਦੁਖੀਆਂ ਤੇ ਮਰਨਾਉ ਰਿਹਾ ਹਾਂ। ਮੈਂ ਤੇਰੇ ਡਰ ਨੂੰ ਸਹਿ ਕੇ ਘਾਬਰ ਜਾਂਦਾ ਹਾਂ। ਤੇਰਾ ਤੇਜ਼ ਗੁੱਸਾ ਮੇਰੇ ਉੱਤੋਂ ਦੀ ਲੰਘਿਆ, ਤੇਰੇ ਹੌਲ ਨੇ ਮੈਨੂੰ ਮੁਕਾ ਦਿੱਤਾ। ਉਹਨਾਂ ਨੇ ਪਾਣੀ ਵਾਂਗੂ ਮੈਨੂੰ ਸਾਰਾ ਦਿਨ ਘੇਰ ਛੱਡਿਆ ਹੈ। ਉਹਨਾਂ ਨੇ ਮੈਨੂੰ ਉਹਨਾਂ ਨੇ ਮੈਨੂੰ ਉੱਕਾ ਹੀ ਡੱਕ ਰੱਖਿਆ ਹੈ।
ਤੈਂ ਪ੍ਰੇਮੀ ਅਤੇ ਮਿੱਤਰ ਮੈਥੋਂ ਦੂਰ ਕਰ ਦਿੱਤੇ ਹਨ ਅਤੇ ਮੇਰੇ ਜਾਣ ਪਹਿਚਾਣ ਹਨੇਰ ਵਿੱਚ। ਸਭ ਬੋਲੋ ਆਮੀਨ। Thank you Jesus. ਧੰਨਵਾਦ ਪਰਮੇਸ਼ਰ ਖੁਦਾਵੰਦ, ਅੱਜ ਦੇ ਤੇਰੇ ਇਸ ਜੀਵਿਤ ਵਚਨ ਦੇ ਲਈ ਪਿਤਾ ਤੇਰਾ ਧੰਨਵਾਦ ਕਰਦੇ ਹਾਂ। ਸਭ ਜਨ ਕਹਿੰਦੇ ਹਾਂ ਕਿ ਪਰਮੇਸ਼ਰ ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ। Thank you Jesus. ਧੰਨਵਾਦ ਪਰਮੇਸ਼ਰ, ਧੰਨਵਾਦ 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 ਯਿਸੂ ਰਾਜਾ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ ਸਰਬ ਸ਼ਕਤੀਮਾਨ ਪਰਮੇਸ਼ਵਰ, ਤੇਰਾ ਧੰਨਵਾਦ ਧੰਨਵਾਦ। ਸੋ ਸਭ ਜਨ ਅੱਜ ਦੇ ਇਸ ਵਚਨ ਦੇ ਆਧਾਰ ਤੇ ਅਸੀਂ ਪ੍ਰਾਰਥਨਾ ਕਰਾਂਗੇ ਪਰਮੇਸ਼ਵਰ ਦਾ। ਕਵਾਂਗੀ ਪਰਮੇਸ਼ਰ ਅੱਜ ਮੈਨੂੰ ਮਸਹ ਕਰ, ਮੈਨੂੰ ਬਲੈਸ ਕਰ ਪਿਤਾ। ਮੈਂ ਵਿਸ਼ਵਾਸ ਕਰਦਾ ਅੱਜ ਦਾ ਵਚਨ ਮੇਰੇ ਲਈ ਸੀ ਖੁਦਾਵੰਦ। ਲਾਰਡ, ਮੈਂ ਜਾਣਦਾ ਕਿ ਤੂੰ ਹੀ ਮੇਰੀ ਮੁਕਤੀ ਦਾ ਪਰਮੇਸ਼ਰ ਹੈ ਖੁਦਾਵੰਦ। ਜਿਸ ਤਰ੍ਹਾਂ ਤੇਰੇ ਵਚਨ ਦੇ ਵਿੱਚ ਲਿਖਿਆ ਕਿ ਮੈਂ ਦਿਨ ਨੂੰ ਵੀ ਅਤੇ ਰਾਤ ਨੂੰ ਵੀ ਤੇਰੀ ਦੁਹਾਈ ਦਿੱਤੀ ਅਤੇ ਮੇਰੀ ਪ੍ਰਾਰਥਨਾ ਤੇਰੇ ਹਜ਼ੂਰ ਪਹੁੰਚੇ। ਮੇਰੀ ਹਾਹਾ ਹਾਹਾਕਾਰ ਵੱਲ ਕੰਨ ਝੁਕਾ ਤੇ ਮੇਰੀ ਜਾਨ ਦੀ ਬੁਰਾਈ ਨਾਲ ਭਰੀ ਹੋਈ ਹੈ। ਖੁਦਾਵੰਦ ਮੇਰੇ ਤੇ ਦਇਆ ਕਰ। ਖੁਦਾਵੰਦ ਮੇਰੀ ਹਰ ਬੁਰਾਈ ਨੂੰ ਅੱਜ ਖਤਮ ਕਰ। ਤੇਰੀ ਦਇਆ ਤੇਰੀ ਕਿਰਪਾ ਨੂੰ ਮੈਂ ਦੇਖ ਸਕਾਂ, ਤੇਰੇ ਅਨੁਗ੍ਰਹਿ ਨੂੰ ਮੈਂ ਦੇਖ ਸਕਾਂ ਪਰਮੇਸ਼ਰ। ਤੂੰ ਮੇਰੇ ਚਿੱਲਾਉਣੇ ਨੂੰ ਸੁਣ ਖੁਦਾਵੰਦ, ਮੇਰੀ ਦੁਹਾਈ ਉੱਤੇ ਕੰਨ ਲਗਾ ਪਰਮੇਸ਼ਰ, ਤਾਂ ਕਿ ਤੇਰੀ ਮਹਿਮਾ ਨੂੰ ਮੈਂ ਦੇਖ ਸਕਾਂ, ਤੇਰੀ ਤਾਰੀਫ ਮੈਂ ਕਰਾਂ ਪਰਮੇਸ਼ਰ। Thank you Jesus, thank you Jesus, thank you Jesus. ਮੰਗੋ ਕਿ ਪਰਮੇਸ਼ਰ ਆਪਣਾ ਮਸਹ ਦੇ, ਮਸਹ ਦੇ, ਮਸਹ ਦੇ, ਮਸਹ ਦੇ। ਪਵਿੱਤਰ ਆਤਮਾ ਆਪਣੀ ਅੱਗ ਬਰਸਾ, ਅੱਗ ਬਰਸਾ, ਅੱਗ ਬਰਸਾ, ਅੱਗ ਬਰਸਾ। Holy Ghost fire, Holy Ghost fire, Holy Ghost fire. ਖੁਦਾਵੰਦ ਇੱਕ ਇੱਕ ਜਨ ਤੇ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਖੁਦਾਵੰਦ। ਜਿੰਨੇ ਜਨ ਅੱਜ ਤੇਰੀ ਹਜ਼ੂਰੀ ਵਿੱਚ ਆ ਪਰਮੇਸ਼ਰ, ਇਹ ਅੰਮ੍ਰਿਤ ਵੇਲੇ ਪਰਮੇਸ਼ਰ ਤੇਰੀ ਦੁਹਾਈ ਦੇ ਰਿਹਾ ਪਰਮੇਸ਼ਰ ਖੁਦਾਵੰਦ। ਹੇ ਯਹੋਵਾ, ਅੱਜ ਇਹਨਾਂ ਨੂੰ ਤਿਆਗ ਨਾ ਬਲਕਿ ਪਰਮੇਸ਼ਰ ਅੱਜ ਇਹਨਾਂ ਦੀਆਂ ਪ੍ਰਾਰਥਨਾ ਤੇ ਕੰਨ ਲਗਾ ਪਰਮੇਸ਼ਰ। ਇਹ ਤੇਰੇ ਪਿਆਰੇ ਤੇਰੇ ਲਹੂ ਦੇ ਦੁਆਰਾ ਖਰੀਦੇ ਗਏ ਪਰਮੇਸ਼ਰ, ਜਿਨ੍ਹਾਂ ਨੂੰ ਤੂੰ ਪਿਆਰ ਕੀਤਾ ਪਰਮੇਸ਼ਰ, ਇੰਨਾ ਕੁ ਪਿਆਰ ਕਿ ਆਪਣੇ ਇਕਲੌਤੇ ਦਾ ਵੀ ਸਰਫਾ ਨਾ ਕੀਤਾ ਪਰਮੇਸ਼ਰ। ਅੱਜ ਉਸੇ ਯੀਸ਼ੂ ਮਸੀਹ ਦੇ ਨਾਮ 'ਚ ਮੈਂ ਇੱਕ ਇੱਕ ਜਨ ਦੀ ਲਾਈਫ ਦੇ ਉੱਤੇ ਪਰਮੇਸ਼ਰ ਤੇਰੇ ਮਸਹ ਨੂੰ ਰਿਲੀਜ਼ ਕਰਦੀ ਹਾਂ, ਤੇਰੀ ਸਾਮਰਥ ਨੂੰ ਮੈਂ ਰਿਲੀਜ਼ ਕਰਦੀ, ਤੇਰੇ ਅਭਿਸ਼ੇਕ ਨੂੰ ਮੈਂ ਰਿਲੀਜ਼ ਕਰਦੀ ਹਾਂ। ਭਰ ਜਾਣ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਇੱਕ ਇੱਕ ਜਨ ਪਿਤਾ, ਤੇਰੇ ਮਸਹ ਦੇ ਨਾਲ ਪਿਤਾ, ਤੇਰੀ ਫਾਇਰ ਦੇ ਨਾਲ, ਤੇਰੇ ਗ੍ਰੇਸ ਦੇ ਨਾਲ ਖੁਦਾਵੰਦ ਖੁਦਾ। ਹੇ ਯਹੋਵਾ ਸਾਮਰਥੀ ਪਰਮੇਸ਼ਰ, ਇਹਨਾਂ ਦੇ ਸਾਰੇ ਜਵਾਨੀ ਦੇ ਪਾਪਾਂ ਦੀ ਪਰਮੇਸ਼ਰ ਇਹਨਾਂ ਨੂੰ ਮਾਫੀ ਦੇ। ਔਰ ਖੁਦਾਵੰਦ ਅੱਜ ਇਹਨਾਂ ਤੇ ਦਇਆ ਕਰ ਪਿਤਾ, ਹਰ ਬੁਰਾਈ ਇਹਨਾਂ ਦੀ ਲਾਈਫ ਚੋਂ ਆਊਟ ਹੋਵੇ, ਪਵਿੱਤਰ ਆਤਮਾ ਦੀ ਅੱਗ ਉਤਰੇ, ਹਰ ਪਾਪ ਦੀ ਸ਼ਕਤੀ ਇਹਨਾਂ ਨੂੰ ਛੱਡ ਕੇ ਜਾਵੇ, ਹਰ ਪਾਪ ਦਾ ਗੰਦਾ ਪ੍ਰਭਾਵ ਇਹਨਾਂ ਦੀ ਲਾਈਫ ਚੋਂ ਆਊਟ ਹੋਵੇ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ।
ਹਰ ਉਹ ਲੁਕਿਆ ਛੁਪਿਆ ਗੁਨਾਹ ਪਰਮੇਸ਼ਰ ਜੋ ਉਹਨਾਂ ਦੀ ਲਾਈਫ ਦੇ ਉੱਤੇ ਆ, ਕਹਿੰਦਾ ਕਿ ਪਰਮੇਸ਼ਰ ਮੈਂ ਹਰ ਇੱਕ ਕੋ ਪਰਮੇਸ਼ਰ ਸਿਨ ਪਰਮੇਸ਼ਰ ਜੋ ਮੈਂ ਜਾਣੇ ਅਣਜਾਣੇ ਚ ਕੀਤਾ ਪਰਮੇਸ਼ਰ, ਉਹਨੂੰ ਸਿਰਫ ਮੈਂ ਜਾਣਦਾ ਪਰਮੇਸ਼ਰ। ਅੱਜ ਮੈਂ ਤੇਰੇ ਅੱਗੇ ਆਪਣੇ ਹਰ ਇੱਕ ਗੁਪਤ ਪਾਪ ਨੂੰ ਪਰਮੇਸ਼ਰ ਤੇਰੇ ਅੱਗੇ ਤੇਰੇ ਕੋਲੋਂ ਤੌਬਾ ਕਰਦਿਆਂ, ਮਾਫੀ ਮੰਗਦਿਆਂ, ਤੇਰੀ ਦਇਆ ਨੂੰ ਮੰਗਦਾ ਪਰਮੇਸ਼ਰ, ਔਰ ਮੈਨੂੰ ਗ੍ਰੇਸ ਦੇ ਕਿ ਹਰ ਪਾਪ ਤੋਂ ਅੱਜ ਮੈਨੂੰ ਸ਼ੁੱਧ ਕਰ ਪਿਤਾ। ਮੇਰੇ ਸਾਰੇ ਪਾਪ ਮੈਨੂੰ ਮਾਫ ਕਰ ਦੇ, ਮੇਰੇ ਬੱਚਿਆਂ ਦੇ, ਮੇਰੇ ਘਰਾਣਿਆਂ ਦੇ ਪਿਤਾ, ਔਰ ਤੇਰੇ ਉਧਾਰ ਨੂੰ ਅਸੀਂ ਦੇਖੀਏ ਪਿਤਾ। ਅੱਜ ਸਾਰੇ ਲੁਕੇ ਗੁਨਾਹ ਪਾਪ ਜਿੰਨੇ ਸਾਡੀ ਲਾਈਫ ਦੇ ਉੱਤੇ ਹੋਇਆ ਪਰਮੇਸ਼ਰ, ਜਿੰਨੇ ਛਿਪੇ ਡੈਵਲ ਨੇ ਸਾਡੇ ਤੋਂ ਪਾਪ ਕਰਵਾਏ ਖੁਦਾਵੰਦ, ਅੱਜ ਉਹਨਾਂ ਸਭ ਗੰਦੀਆਂ ਆਤਮਾ ਦੇ ਉੱਤੇ, ਲੁਕੀਆਂ ਛੁਪੀਆਂ ਗੰਦੀਆਂ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਕਮਾਂਡ ਕਰੋ ਕਿ ਖੁਦਾਵੰਦ ਮੇਰੇ ਬੱਚਿਆਂ ਦੀ ਲਾਈਫ ਚੋਂ ਹਰ ਛੁਪਿਆ ਪਾਪ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਮੇਰੇ ਬੱਚਿਆਂ ਚੋਂ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਘਰਾਣੇ ਚੋਂ ਹਰ ਲੁਕਿਆ ਛੁਪਿਆ ਪਾਪ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਕਹੋ ਕਿ ਖੁਦਾਵੰਦ ਹਰ ਨਸ਼ੇ ਦਾ ਆਤਮਾ ਜੋ ਮੇਰੇ ਘਰ ਪਰਿਵਾਰ 'ਚ ਕੰਮ ਕਰ ਰਿਹਾ, ਮੇਰੇ ਬੱਚਿਆਂ 'ਚ, ਮੇਰੇ ਹਸਬੈਂਡ, ਮੇਰੀ ਵਾਈਫ 'ਚ, ਹਰ ਇੱਕ ਉਹ ਨਸ਼ੇ ਦੀ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਕਿਉਂਕਿ ਉਹਦੇ ਵਚਨ ਦੇ ਵਿੱਚ ਲਿਖਿਆ ਉਹਦੇ ਮਸਹ ਦੇ ਦੁਆਰਾ ਜੂਲੇ ਤੋੜੇ ਜਾਂਦੇ ਆ, ਉਹਦੇ ਮਸਹ ਦੇ ਦੁਆਰਾ ਹੀ ਪਰਮੇਸ਼ਰ ਖੁਦਾਵੰਦ ਸਾਰੇ ਬੰਧਨ ਟੁੱਟਦੇ ਆ। ਉਹਦੇ ਵਚਨ ਦੇ ਵਿੱਚ ਲਿਖਿਆ ਕਿ ਖੁਦਾਵੰਦ ਯਹੋਵਾ ਪਰਮੇਸ਼ਰ ਤੂੰ ਅੱਗ ਨਾਲ ਭਰਿਆ ਪਰਮੇਸ਼ਰ ਆ। ਖੁਦਾਵੰਦ ਤੂੰ ਆਪਣੇ ਲੋਕਾਂ ਦਾ ਬਦਲਾ ਲੈਣ ਵਾਲਾ ਪਰਮੇਸ਼ਰ, ਅੱਜ ਤੇਰੀ ਦਇਆ ਨੂੰ ਮੈਂ ਦੇਖਾਂ। ਅੱਜ ਮੇਰੇ ਸਾਰੇ ਵੈਰੀ ਸ਼ਰਮਿੰਦਾ ਹੋਣ ਪਿਤਾ। ਅੱਜ ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਸਜਾ, ਮੇਰੇ ਸਿਰ ਨੂੰ ਉੱਚਾ ਕਰ ਪਰਮੇਸ਼ਰ, ਮੇਰੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾ ਦੇ, ਉੱਚੀਆਂ ਸਥਾਨਾਂ ਤੇ ਮੈਨੂੰ ਬਿਠਾ ਦੇ ਪਰਮੇਸ਼ਰ। ਔਰ ਖੁਦਾਵੰਦ ਮੈਂ ਪ੍ਰਾਰਥਨਾ ਕਰਦਾ ਲਾਰਡ, ਹਰ ਇੱਕ ਉਹ ਆਤਮਾ ਜੋ ਮੈਨੂੰ ਸ਼ਰਮਿੰਦਗੀ ਦੇ ਵਿੱਚ ਰੱਖਦਾ ਲਾਰਡ, ਮੈਨੂੰ ਪਰਮੇਸ਼ਰ ਸ਼ਰਮਿੰਦਗੀ ਦੇ ਵਿੱਚ ਰੱਖਦਾ, ਔਰ ਪਿਤਾ ਮੇਰੀਆਂ ਬਲੇਸਿੰਗ ਨੂੰ ਜਿੰਨੀਆਂ ਦੁਸ਼ਟ ਆਤਮਾ ਨੇ ਰੋਕਿਆ ਹੋਇਆ, ਅੱਜ ਉਹਨਾਂ ਸਭ ਗੰਦੀਆਂ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਖੁਦਾਵੰਦ ਖੁਦਾ ਤੇਰੀ ਅੱਗ ਦੇ ਦੁਆਰਾ ਸਾਰੇ ਸ਼ੈਤਾਨ ਜੋ ਇਹਨਾਂ ਦੀਆਂ ਲਾਈਫਾਂ ਦੇ ਉੱਤੇ ਲੁਕੇ ਛੁਪਿਆ ਜਾਦੂ ਟੋਣਿਆਂ ਸ਼ਰਮਿੰਦਗੀ ਦੀਆਂ ਆਤਮਾ ਜਿੰਨੀਆਂ ਇਹਨਾਂ ਦੀ ਲਾਈਫ ਦੇ ਉੱਤੇ ਆ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਸੋ ਕਹੋ ਕਿ ਪਰਮੇਸ਼ਰ ਹਰ ਇੱਕ ਸ਼ੈਤਾਨੀ ਆਤਮਾ ਜਿਨ੍ਹਾਂ ਨੇ ਮੇਰੇ ਐਂਜਲਸ ਨੂੰ ਰੋਕਿਆ ਹੋਇਆ ਖੁਦਾਵੰਦ, ਜੋ ਐਂਜਲਸ ਤੂੰ ਮੇਰੇ ਲਈ, ਮੇਰੇ ਘਰ, ਮੇਰੇ ਪਰਿਵਾਰ ਦੇ ਲਈ, ਮੇਰੀ ਬਲੇਸਿੰਗ ਲਈ ਪਰਮੇਸ਼ਰ ਰੱਖੇ ਆ, ਜਿੰਨੀਆਂ ਕਮੀਆਂ ਘਟੀਆਂ ਦੇ ਕਾਰਨ, ਦੁਸ਼ਟ ਆਤਮਾ ਦੇ ਕਾਰਨ ਪਰਮੇਸ਼ਰ ਮੇਰੀ ਲਾਈਫ ਚੋਂ ਐਂਜਲਸ ਆਉਣ ਤੋਂ ਰੁਕੇ ਹੋਏ ਆ ਪਿਤਾ, ਅੱਜ ਮੈਂ ਤੇਰੇ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ। ਮੈਂ ਤੋੜਦਾ ਉਹ ਸਾਰੇ ਬੰਧਨਾਂ ਨੂੰ, ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੋਲਦਾ ਸਾਰੇ ਬੰਦ ਦਰਵਾਜ਼ੇ ਉਹਨਾਂ ਐਂਜਲਸ ਦੇ। ਪਰਮੇਸ਼ਰ ਅੱਜ ਤੇਰੇ ਜੀਵਿਤ ਨਾਮ ਚ ਖੁਦਾਵੰਦ ਸਾਰੇ ਬੰਦ ਦਰਵਾਜ਼ੇ ਖੁੱਲ ਜਾਣ। ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਖੁਦਾਵੰਦ, ਤੇਰੇ ਐਂਜਲਸ ਮੇਰੀ ਲਾਈਫ 'ਚ ਐਂਟਰ ਕਰਨ। ਪਵਿੱਤਰ ਆਤਮਾ, ਤੇਰੇ ਐਂਜਲਸ ਮੇਰੀ ਲਾਈਫ ਦੇ ਉੱਤੇ ਐਂਟਰ ਕਰਨ। ਮੇਰੇ ਘਰ ਪਰਿਵਾਰ 'ਚ, ਮੇਰੀ ਮਿਨਿਸਟਰੀ 'ਚ, ਮੇਰੀ ਮੈਰਿਡ ਲਾਈਫ 'ਚ, ਮੇਰੀ ਬਲੇਸਿੰਗ ਵਿੱਚ ਪਰਮੇਸ਼ਰ ਤੇਰੇ ਐਂਜਲਸ ਐਂਟਰ ਕਰਨ, ਐਂਟਰ ਕਰਨ। ਪਵਿੱਤਰ ਆਤਮਾ, ਆਪਣੇ ਐਂਜਲਸ ਨੂੰ ਰਿਲੀਜ਼ ਕਰ। ਖੁਦਾਵੰਦ, ਤੇਰੇ ਐਂਜਲਸ ਪਰਮੇਸ਼ਰ ਰਿਲੀਜ਼ ਕਰ, ਰਿਲੀਜ਼ ਕਰ। ਪਵਿੱਤਰ ਆਤਮਾ, ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਖੁਦਾਵੰਦ, ਤੇਰੀ ਦਇਆ ਨੂੰ ਮੈਂ ਦੇਖਾਂ ਪਿਤਾ, ਔਰ ਮੈਂ ਪ੍ਰਾਰਥਨਾ ਕਰਦੀ ਖੁਦਾਵੰਦ, ਤੇਰਾ ਸਵਰਗ ਤੇਰੇ ਲੋਕਾਂ ਦੇ ਲਈ ਖੁੱਲੇ ਔਰ ਰਾਈਟ now ਪਿਤਾ, ਤੇਰੇ ਐਂਜਲਸ ਇਹਨਾਂ ਨੂੰ ਟੱਚ ਕਰਨ ਖੁਦਾਵੰਦ, ਔਰ ਉਹ ਜੋ ਬਲੇਸਿੰਗ ਪਰਮੇਸ਼ਰ ਡੈਵਲ ਨੇ ਰੋਕਿਆ, ਅੱਜ ਤੇਰੇ ਐਂਜਲਸ ਦੇ ਦੁਆਰਾ ਟੈਸਟਮਨੀਜ਼, ਉਹ ਬਲੇਸਿੰਗ ਇਹਨਾਂ ਦੀ ਲਾਈਫ 'ਚ ਰਾਈਟ now enter ਕਰਨ ਪਿਤਾ। ਸਾਰੇ ਬੰਦ ਦਰਵਾਜ਼ੇ ਖੁੱਲਣ, ਸਾਰੇ ਰੋਗ ਤੇਰੇ ਲੋਕਾਂ ਨੂੰ, ਸਾਰੀਆਂ ਮਾਂਦਗੀਆਂ ਤੇਰੇ ਲੋਕਾਂ ਨੂੰ ਛੱਡ ਕੇ ਜਾਣ। Be healed in the name of Jesus. Be free in the mighty name of Jesus. ਆਜ਼ਾਦ ਹੋ ਜਾਓ, ਚੰਗੇ ਹੋ ਜਾਓ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹੋਲੀ ਗੋਸਟ ਦੀ ਫਾਇਰ ਦੇ ਦੁਆਰਾ ਸਾਰੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾਣ, ਸਾਰੇ ਰੋਗ ਆਊਟ ਹੋਣ, ਜਾਦੂ ਟੋਣੇ ਆਊਟ ਹੋਣ, ਦੁਸ਼ਟ ਦੇ ਸਾਰੇ ਪ੍ਰਭਾਵ ਆਊਟ ਹੋਣ, ਸ਼ੈਤਾਨੀ ਸੋਚਾਂ ਤੁਹਾਨੂੰ ਛੱਡ ਕੇ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ। ਸ਼ੈਤਾਨੀ ਸੁਪਨੇ ਕੈਂਸਲ ਹੋਣ। ਹਰ ਇੱਕ ਉਹ ਬਿਮਾਰੀ ਜੋ ਤੁਹਾਨੂੰ ਫੋਲੋ ਕਰਦੀ ਆ ਰਹੀ ਆ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕੋਈ ਜਨਰੇਸ਼ਨ ਦਾ ਕਰਸ ਅੱਜ ਤੋਂ ਬਾਅਦ ਤੁਹਾਡੀ ਲਾਈਫ ਦਾ ਹਿੱਸਾ ਨਾ ਹੋਵੇ। ਤੁਸੀਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆਂ, ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਚੁੱਕੀਆਂ। ਮੇਰਾ ਪਰਮੇਸ਼ਰ ਤੁਹਾਨੂੰ ਨਵਿਆਂ ਕਰ ਚੁੱਕਿਆ, ਤੁਹਾਨੂੰ ਬਲੈਸ ਕਰ ਚੁੱਕਿਆ। ਸੋ ਕਹਿੰਦੇ ਹਾਂ ਕਿ ਪਰਮੇਸ਼ਰ, ਤੂੰ ਮੈਨੂੰ ਚੁਣਿਆ ਠਹਿਰਾਇਆ ਤਾਂ ਕਿ ਮੈਂ ਬਹੁਤ ਸਾਰਾ ਫਲ ਲੈ ਕੇ ਆਵਾਂ। ਪਿਤਾ, ਮੈਨੂੰ ਇੱਕ ਗ੍ਰੇਸ ਦੇਣਾ ਪ੍ਰਾਰਥਨਾਵਾਂ ਦੇ ਦੁਆਰਾ ਪਿਤਾ, ਕਿ ਮੈਂ ਬਹੁਤ ਸਾਰਾ ਫਲ ਲੈ ਕੇ ਆਵਾਂ। ਸੋ ਜਿੰਨੇ ਜਨ ਇਹਨਾਂ ਪ੍ਰਾਰਥਨਾ ਦੇ ਵਿੱਚ ਪਰਮੇਸ਼ਰ ਦੇ ਅੱਗੇ ਆਪਣੇ ਦਿਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਘੁੱਟਨਿਆਂ ਦੇ ਬਲ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਪਰਮੇਸ਼ਰ ਦੀ ਹਜ਼ੂਰੀ ਚ ਜਾਂਦੇ ਆ, ਤੁਹਾਡੇ ਸਾਰੇ ਕੰਮ ਪਰਮੇਸ਼ਰ ਬਲੈਸਡ ਕਰਦਾ ਵਾ, ਤੁਹਾਡੇ ਲਈ ਸਾਰੇ ਬੰਧਨ ਖੋਲਦਾ ਪਰਮੇਸ਼ਰ, ਤੁਹਾਡੀਆਂ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦਾ, ਤੁਹਾਨੂੰ ਉਸ ਤੇ ਜ਼ੋਰ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜਿੰਨੇ ਜਨ ਆਪਣੇ ਦਿਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਰਮੇਸ਼ਰ ਦੀ ਹਜ਼ੂਰੀ ਚ ਘੁੱਟਨਿਆਂ ਦੇ ਬਲ ਆਉਂਦੇ, ਤੁਸੀਂ ਪਰਮੇਸ਼ਰ ਦੀ ਹਜ਼ੂਰੀ ਚ ਸੌ ਪਰਸੈਂਟ ਸ਼ੋਰ ਆ, ਮੇਰਾ ਫੇਥ ਆ ਕਿ ਤੁਸੀਂ ਫ੍ਰੀ ਆ। ਤੁਹਾਡੇ ਕੋਈ ਵੀ ਰਸਤਿਆਂ ਨੂੰ ਬੰਦ ਨਹੀਂ ਕਰ ਸਕਦਾ, ਤੁਹਾਨੂੰ ਕੋਈ ਵੀ ਉੱਚਾ ਹੋਣ ਤੋਂ ਰੋਕ ਨਹੀਂ ਸਕਦਾ। ਪਰਮੇਸ਼ਰ ਤੁਹਾਡੇ ਬਲੀਦਾਨਾਂ ਨੂੰ, ਤੁਹਾਡੀਆਂ ਨਾ ਭੇਂਟਾਂ ਨੂੰ, ਪਰਮੇਸ਼ਰ ਤੁਹਾਡੇ ਸਮੇਂ ਨੂੰ, ਤੁਹਾਡੀਆਂ ਪ੍ਰਾਰਥਨਾਵਾਂ ਨੂੰ ਕਦੀ ਵਿਅਰਥ ਨਹੀਂ ਜਾਣ ਦਿੰਦਾ। ਸੋ ਹਮੇਸ਼ਾ ਫੇਥਫੁਲੀ ਪਰਮੇਸ਼ਰ ਦੀ ਹਜ਼ੂਰੀ ਚ ਆਉਣਾ, ਇਹਨਾਂ ਪ੍ਰਾਰਥਨਾਵਾਂ ਨਾਲ ਜੁੜਨਾ, ਆਪਣੇ ਘੁੱਟਨਿਆਂ ਦੇ ਬਲ ਹੋ ਕੇ ਆਪਣੇ ਦਿਨ ਨੂੰ ਪਰਮੇਸ਼ਰ ਦੀ ਦਇਆ ਦੇ ਨਾਲ ਸ਼ੁਰੂ ਕਰਨਾ, ਉਹਦੀ ਪ੍ਰੈਜ਼ੈਂਸ ਦੇ ਨਾਲ ਭਰ ਕੇ ਸ਼ੁਰੂ ਕਰਨਾ, ਉਹਦੀ ਆਤਮਾ ਦੀ ਅਗਵਾਈ ਨੂੰ ਮੰਗਣਾ। ਔਰ ਜੋ ਮਸਹ ਤੁਸੀਂ ਲੈਂਦੇ ਆ, ਮੇਕ ਸ਼ੋਰ ਕਿ ਉਹ ਮਸਹ ਤੁਹਾਡੀ ਲਾਈਫ 'ਚ ਡੈਵਲ ਡਿਸਟਰੋਏ ਨਾ ਕਰ ਸਕੇ।
ਹਮੇਸ਼ਾ ਆਪਣੀ ਮਸੀਹ ਲਾਈਫ ਵਿੱਚ, ਕ੍ਰਿਸਚਨ ਲਾਈਫ ਵਿੱਚ ਪਾਪ ਤੋਂ ਦੂਰ ਰਹਿਣਾ, ਬੁਰਾਈ ਤੋਂ, ਵਿਭਚਾਰ ਤੋਂ, ਝੂਠ ਤੋਂ, ਛਲ ਤੋਂ, ਬੁਰੀਆਂ ਸੋਚਾਂ ਤੋਂ, ਚੁਗਲੀਆਂ ਤੋਂ, ਬੁਰੇ ਲੋਕਾਂ ਤੋਂ, ਦੁਸ਼ਟ ਦੀਆਂ ਸਾਰੀਆਂ ਯੋਜਨਾਵਾਂ ਤੋਂ ਦੂਰ ਰਹਿਣਾ, ਤਾਂ ਕਿ ਇਹ ਮਸਹ ਤੁਹਾਨੂੰ ਔਰ ਵਧਾ ਸਕੇ, ਤੁਹਾਨੂੰ ਚਮਕਾ ਸਕੇ ਉਸ ਧਰਮੀ ਦੀ ਪ੍ਰਕਾਸ਼ ਦੀ ਤਰ੍ਹਾਂ, ਜਿਸ ਤਰ੍ਹਾਂ ਪਰਮੇਸ਼ਰ ਨੇ ਆਪਣੇ ਵਚਨ ਦੇ ਵਿੱਚ ਲਿਖਿਆ। ਤੁਸੀਂ ਤਦ ਹੀ ਚਮਕੋਗੇ ਜਦ ਤੁਸੀਂ ਫੇਥਫੁਲੀ ਹੋਗੇ, ਪਾਪ ਤੋਂ ਦੂਰ ਰਹੋਗੇ, ਬੁਰਾਈ ਤੋਂ ਦੂਰ ਰਹੋਗੇ ਔਰ ਪਰਮੇਸ਼ਰ ਦੀ ਵਚਨ ਨੂੰ ਪੂਰਾ ਕਰੋਗੇ। ਵਚਨ ਪੂਰਾ ਕਰਨ ਵਾਲੇ ਉਹਦੀ ਮਹਿਮਾ ਨੂੰ ਦੇਖਦੇ ਔਰ ਤੁਸੀਂ ਸ਼ੋਰ ਆ, ਮੇਰਾ ਵਿਸ਼ਵਾਸ ਹੈ ਤੁਸੀਂ ਉਹਦੀ ਮਹਿਮਾ ਨੂੰ ਦੇਖੋਗੇ। ਪਰਮੇਸ਼ਰ ਤੁਹਾਡੀ ਲਾਈਫ 'ਚ ਤੁਹਾਨੂੰ ਗਲੋਰੀ ਦੇਵੇਗਾ, ਜਿੱਤ ਦੇਵੇਗਾ, ਗ੍ਰੇਟਨੈਸ, ਉੱਚੀਆਂ ਸਥਾਨਾਂ ਤੁਹਾਡੀ ਲਾਈਫ ਦਾ ਹਿੱਸਾ ਹੋਣਗੀਆਂ। ਹਾਲੇਲੂਇਆ। ਸੋ ਕਿੰਨੇ ਜਨ ਰੈਡੀ ਆ ਅੱਜ ਆਪਣੇ ਦਿਨ ਨੂੰ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਸ਼ੁਰੂ ਕਰਕੇ ਆਪਣੀਆਂ ਬਲੇਸਿੰਗ ਨੂੰ ਲੈਣ ਦੇ ਲਈ? ਹਾਲੇਲੂਇਆ। ਜਿੰਨੇ ਵਿਸ਼ਵਾਸ ਕਰਦੇ ਉਹਦੀ ਮਹਿਮਾ ਨੂੰ ਦੇਖਦੇ ਔਰ ਮੇਰਾ ਫੇਥ ਆ ਕਿ ਅੱਜ ਤੁਸੀਂ ਸੇਵ ਨਹੀਂ ਆ, ਪਰਮੇਸ਼ਰ ਦਾ ਆਤਮਾ ਤੁਹਾਡੇ ਸੰਗ ਹੋਵੇ, ਤੁਹਾਡੇ ਸਾਰੇ ਕੰਮਾਂ ਤੇ ਬਰਕਤ ਦੇਵੇ, ਤੁਹਾਡੇ ਸਾਰੇ ਸਫ਼ਰ ਮੁਬਾਰਕ ਕਰੇ, ਤੁਹਾਡੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਦੇ ਮੈਂ ਲਹੂ 'ਚ ਛਿਪਾਉਣੀ, ਤੁਹਾਡੀਆਂ ਗੱਡੀਆਂ, ਵਾਹੀਕਲਸ, ਤੁਹਾਡੇ ਸਫ਼ਰ, ਤੁਹਾਡੀਆਂ ਜੌਬ ਪਲੇਸ, ਇੱਕ ਇੱਕ ਚੀਜ਼ ਨੂੰ ਮੈਂ ਯਿਸੂ ਦੇ ਲਹੂ 'ਚ ਛਿਪਾਉਣੀ ਆ। ਡੈਵਲ ਦੀ ਸਾਰੀ ਯੋਜਨਾਵਾਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ ਔਰ ਮੈਂ ਤੁਹਾਨੂੰ ਪਰਮੇਸ਼ਰ ਦੇ ਹੱਥਾਂ 'ਚ ਦਿੰਨੀ ਆ ਔਰ ਰੈਡੀ ਰਹਿਣਾ ਕੱਲ ਮਾਰਨਿੰਗ ਸੇਮ ਟਾਈਮ ਤੇ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਆਉਣ ਦੇ ਲਈ, ਬੈਠਣ ਦੇ ਲਈ, ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇਣ ਦੇ ਲਈ। ਹਾਲੇਲੂਇਆ। ਸੋ ਤੁਸੀਂ ਸੁਪਰ ਡੁਪਰ ਬਲੈਸਡ ਹੋ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ। ਸਭ ਬੋਲੋ ਆਮੀਨ, ਆਮੀਨ।